ਸਤਪਾਲ ਜੀ, ਕਿੰਨੀ ਦੇਰ ਤੋਂ ਡੋਰ ਲਗਾਉਂਦੇ ਪਏ ਹੋ, ਤਾਂ ਕਿੰਨਾ ਚਿਰ ਹੋ ਗਿਆ ਤੇ ਕਿੰਨੀਆਂ ਪੀੜ੍ਹੀਆਂ ਤੁਹਾਡੇ ਕੰਮ ਕਰਦੇ ਆ?
ਮੈਨੂੰ ਇਸ ਵੇਲੇ ਮੇਰੀ 62 ਸਾਲ ਦੀ ਉਮਰ ਹੋ ਗਈ ਹੈ ਤੇ 40 ਸਾਲ ਦਾ ਜਿਹੜਾ ਮੈਂ ਕੰਮ ਕਰਨਾ ਪਿਓ ਨਾਲ।
ਜੀ। ਜੀ। ਕਿੱਦਾਂ ਦਾ ਗਾਹਕ ਹੈ? ਚਿਹਰੇ ਤੇ ਬੜੀ ਮੁਸਕਰਾਹਟ ਹੈ, ਲੱਗਦਾ ਕਿ ਕੰਮ ਚੱਲ ਗਿਆ ਹੈ ਫਿਰ ਉੱਪਰ ਜਿਹੜਾ ਪ੍ਰਸ਼ਾਸਨ ਦੀ ਮਿਹਨਤ ਸਦਕਾ। ਸੋ ਖੂਨੀ ਡੋਰ, ਚਾਈਨਾ ਦੀ ਡੋਰ ਜਿਹੜੀ ਇਹ ਬੜੀ ਘਾਤਕ ਡੋਰ ਹੈ। ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਧਾਗੇ ਵਾਲੀ ਡੋਰ ਦੀ ਮਿਹਨਤ ਕਿੰਨੀ ਹੈ। ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਡੋਰ ਲਗਾਉਂਦੇ ਨੇ, ਕਿੰਨੀ ਦੇਰ ਤੋਂ ਜਿਹੜੀ ਡੋਰ ਲਗਾਉਂਦੇ ਨੇ। ਆਪਾਂ 2 ਮਿੰਟ ਟਾਈਮ ਲਵਾਂਗੇ ਭਾਜੀ ਦਾ। ਕੀ ਨਾਮ ਦੇ ਭਾਜੀ?
ਸਤਪਾਲ।
ਸਤਪਾਲ ਜੀ, ਕਿੰਨੀ ਦੇਰ ਤੋਂ ਡੋਰ ਲਗਾਉਂਦੇ ਪਏ ਹੋ, ਤਾਂ ਕਿੰਨਾ ਚਿਰ ਹੋ ਗਿਆ ਤੇ ਕਿੰਨੀਆਂ ਪੀੜ੍ਹੀਆਂ ਤੁਹਾਡੇ ਕੰਮ ਕਰਦੇ ਆ?
ਮੈਨੂੰ ਇਸ ਵੇਲੇ ਮੇਰੀ 62 ਸਾਲ ਦੀ ਉਮਰ ਹੋ ਗਈ ਹੈ ਤੇ 40 ਸਾਲ ਦਾ ਜਿਹੜਾ ਮੈਂ ਕੰਮ ਕਰਨਾ ਪਿਓ ਨਾਲ ਤੇ ਕੰਮ ਨਹੀਂ ਮੈਂ ਛੱਡਿਆ।
ਜੀ। ਜੀ। ਕਿੰਨੇ ਅੱਡੇ ਸੀ ਬਟਾਲਾ ਸ਼ਹਿਰ ਦੇ ਵਿੱਚ ਤੁਹਾਡੇ?
ਬਾਕੀ ਸਾਡੇ ਬਟਾਲੇ ਸ਼ਹਿਰ ਦੇ ਕੋਈ 6 ਘੰਟੇ ਘਰ ਦੇ ਸੀ, 6 ਘੰਟੇ ਅੰਮ੍ਰਿਤਸਰ ਹੁੰਦੇ ਸੀ, ਉਹਨਾਂ ਦੇ ਬੰਦ ਹੋ ਗਏ ਤੇ ਆ।
ਟੋਟਲ ਕਿੰਨਾ ਪਰਿਵਾਰ ਸੀਗਾ ਜਿਹੜਾ ਐਸੇ ਧਾਗੇ ਦੀ ਡੋਰ ਤੋਂ ਹੀ ਜਿਹੜਾ ਇਹ ਪਰਿਵਾਰ ਚੱਲਦਾ ਸੀ?
ਇਹ ਸਾਰਿਆਂ ਦਾ ਚੱਲਦਾ ਸੀ। ਉਹਦਾ ਭੀੜਾਂ ਲੱਗਦੀ ਹੈ, ਸਵੇਰੇ 7 ਵਜੇ ਲੋਕੀ ਲਵਾਉਣ ਵਾਲੇ ਡੋਰਾਂ ਆਉਂਦੇ ਸੀ ਸਾਡੇ ਕੋਲ, ਸਾਡੇ ਘਰ ਹੀ ਦੇ ਦਿੰਦੇ ਸੀ ਆ ਕੇ, ਕੱਚਾ ਧਾਗਾ ਹੀ ਦੇ ਦਿੰਦੇ ਸੀ ਕਿ ਸਾਡੀ ਪਹਿਲਾਂ ਵਾਰੀ ਆਵੇ।
ਜੀ। ਜੀ।
ਰੋਟੀ ਵੀ ਨਹੀਂ ਖਾ ਕੇ ਆਉਂਦੇ, ਭੁੱਖੇ ਰਹਿੰਦੇ ਸਾਰੀ ਦਿਹਾੜੀ।
ਸੋ ਹੁਣ ਫਿਰ ਕਿੱਦਾਂ ਦਾ ਗਾਹਕ ਹੈ? ਚਿਹਰੇ ਤੇ ਬੜੀ ਮੁਸਕਰਾਹਟ ਹੈ, ਲੱਗਦਾ ਕਿ ਕੰਮ ਚੱਲ ਗਿਆ ਹੈ ਫਿਰ ਉੱਪਰ ਜਿਹੜਾ ਪ੍ਰਸ਼ਾਸਨ ਦੀ ਮਿਹਨਤ ਸਦਕਾ।
ਨਹੀਂ, ਹੁਣ ਕੰਮ ਜਿਹੜਾ ਨਾ ਬਹੁਤ ਵਧੀਆ ਹੋਏ ਨੇ। ਐਤਕਾਂ ਥੋੜਾ ਜਿਹਾ ਹੈਗਾ, ਆਉਂਦੇ ਸਾਨੂੰ ਤੇ ਬਹੁਤ ਜ਼ਿਆਦਾ ਸਾਡਾ ਕੰਮ ਚੱਲੇਗਾ।
ਸੋ ਫਿਰ ਹੁਣ ਵੀ ਆਂਦੇ ਲੋਕ ਧਾਗੇ ਵਾਲੀ?
ਆਉਂਦੇ ਪਏ ਆ, ਆਉਂਦੇ ਪਏ ਆ।
ਕਿਹੜੀ ਕਿਹੜੀ ਡੋਰ ਲਗਾਉਂਦੇ ਹੋ, ਉਹ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ, ਕਿਹੜੀ ਕਿਹੜੀ ਡੋਰ, ਕਿਹੜੀ ਕਿਹੜੀ ਧਾਗਾ ਵਰਤਦੇ?
ਡੋਰ ਉਹ ਇੱਕੋ ਚੱਲਦੀ ਪਈ ਪੈਂਡੇ ਵਾਲੀ ਦੀ, ਮਰਦਮਾਨ ਦੀ ਜਦੋਂ ਚੱਲਦੀ ਪਈ ਆ।
ਅੱਛਾ ਜੀ।
ਹੁਣ ਹੋਰ ਕੰਪਨੀਆਂ ਚੱਲ ਪੈਣੀਆਂ, ਕੰਪਨੀ ਚੱਲ ਪੈਣੀ, ਉੱਠ ਪੈਣੀ ਜਿਹੜੀਆਂ ਬੰਦ ਹੋਈਆਂ ਸੀ।
ਸੋ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਫਿਰ ਇਸ ਕੰਮ ਦੇ ਵਿੱਚ?
ਇਹ ਤੇ ਮਿਹਨਤ ਸਾਡੇ ਵਾਸਤੇ ਕੁਛ ਨਹੀਂ ਹੈਗੀ, ਕਿਉਂ ਅਸੀਂ ਅਭਿਆਸ ਹੋਇਆ ਸਾਨੂੰ ਇਹ ਕੰਮ ਦੇ ਵਿੱਚ। ਅਸੀਂ ਖਲੋ ਖਲੋ ਕੇ ਕਰਨਾ ਕਿ ਦੌੜ ਨਹੀਂ ਲਾਉਣੀ ਸੀ, ਉੱਥੇ ਖਲੋ ਗਏ, ਉੱਥੇ ਖਲੋ ਗਏ, ਉੱਥੇ ਖਲੋ ਗਏ। ਬਾਕੀ ਸਾਡਾ ਇਹ ਆ ਕੰਮ ਹੈ ਤੇ ਜਦੋਂ ਹੁੰਦੀਆਂ ਲਵਾਈਆਂ ਲੋਕਾਂ ਦੀ ਲਾਉਣੀ ਆ, ਸਵੇਰੇ 100 100, 150 150 ਨਾੜਾ, 200 200 ਨਾੜਾ ਲਾਉਣਾ, ਉਹ ਥੱਕਣੇ ਸੀ ਜ਼ਿਆਦਾ। ਹੁਣ ਅਸੀਂ ਆਪਣੀ ਡੋਰ ਸਾਡੀ ਨਹੀਂ ਤਿਆਰ ਹੋਣ ਦੇ ਦੀ।
ਸੋ ਫਿਰ ਕਸਟਮਰ ਆਉਂਦੇ ਨੇ ਹੁਣ ਤੁਹਾਡੇ ਕੋਲ ਡੋਰ ਲਗਾਉਣ ਵਾਸਤੇ ਤੇ ਕੀ
ਬਹੁਤ ਅਸੀਂ ਨਹੀਂ ਨਾ ਟਾਈਮ ਹੈਗਾ ਹੁਣ ਸਾਡੇ ਕੋਲ, ਹੁਣ ਦਿਨ ਹੈਗੇ ਥੋੜੇ, ਦਿਨ ਹੈਗੇ 8-9। ਹੁਣ ਆਪਣੀ ਮਾਲ ਨਹੀਂ ਤਿਆਰ ਹੋਣ ਦਾ, ਜਿੰਨਾ ਜਿੰਨਾ ਤਿਆਰ ਹੁੰਦੇ ਓਨੇ ਵਿਕੀ ਜਾਂਦੇ ਨੇ।
ਫਿਰ? ਸੋ ਫਿਰ ਖੁਸ਼ ਜੇ ਹੁਣ?
ਬਹੁਤ ਜੀ, ਬਹੁਤ ਜ਼ਿਆਦਾ।
ਹੁਣ ਫਿਰ ਖੁਸ਼ ਜੇ ਕਿ ਤੁਹਾਡਾ ਜਿਹੜਾ ਇਹ ਮਿਹਨਤ ਕਿਤੇ ਰੰਗ ਲਾ ਲਈ ਹੈ, ਕਾਫੀ ਦੇਰ ਤੋਂ ਤੁਹਾਡੀ ਜਿਹੜੀ ਮਿਹਨਤ ਰੰਗ ਲਾਈ ਗਈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਲੋਕਾਂ ਨੇ ਡੋਰ ਮੰਗਣੀ ਸਾਡੇ ਕੋਲ, ਜਦੋਂ ਗਾਹਕ ਨਿਕਲਿਆ 2 ਦਿਨ ਪਹਿਲਾਂ ਲੋਹੜੀ ਤੋਂ, ਤੁਹਾਡੇ ਕੋਲ ਡੋਰ ਨਹੀਂ ਹੋਣੀ ਕੋਲ ਇੰਨੀ, ਮੈਨੂੰ ਸਾਨੂੰ ਦੇ ਦੇ ਸਾਡੇ ਕੋਲ।
ਜੀ।
ਕਿਉਂ ਲੋਕੀ ਆਲਕਾ ਬਹੁਤ ਡਰੇ ਦੇ ਆ, ਤੇ ਜਿਨ੍ਹਾਂ ਨੇ ਫੜੇ ਦੇ ਆ ਗੱਟੂ ਜਾਂ ਪੁਰਾਣੇ ਕਿਤੇ ਵੇਚੇ ਦੇ ਆ, ਤੇ ਉਹ ਤੇ ਚੜਾਉਣਗੇ ਗੁੱਡੀਆਂ।
ਪਰ ਜ਼ਿਆਦਾਤਰ ਧਾਗੇ ਨਾਲ ਹੀ ਚੱਲੇਗੀ।
ਬਹੁਤੀ ਹੁਣ ਧਾਗਾ ਹੀ ਚੱਲੇਗਾ।
ਫਿਰ ਸਰਕਾਰ ਨੇ ਜਿਹੜਾ ਐਲਾਨ ਕੀਤਾ ਹੈ, ਜੁਰਮਾਨਾ ਵੀ ਲਾਇਆ, ਸਜ਼ਾ ਵੀ, ਉਹ ਚੰਗੀ ਗੱਲ ਹੈ?
ਬਹੁਤ ਵਧੀਆ। ਜਦੋਂ ਕੋਈ ਚੀਜ਼ ਦਾ ਵੀ ਐਂਡ ਹੁੰਦਾ ਵਾ, ਐਂਡ ਹੁੰਦਾ।
ਸੋ ਐਂਡ ਆ ਗਿਆ ਫਿਰ ਹੁਣ।
ਉਹਦਾ ਐਂਡ ਆ ਗਿਆ ਹੁਣ। ਹਰ ਚੀਜ਼ ਦਾ ਐਂਡ ਹੁੰਦਾ ਹੈ। ਹੁਣ ਇੰਨੀ ਲਾਟਰੀ ਚੱਲਦੀ ਸੀ, ਇੰਨੇ ਸਿਨੇਮੇ ਚੱਲਦੇ, ਸਭ ਕੁਝ ਬੰਦ ਹੋ ਗਿਆ ਵਾ।
ਜੀ।
ਤੇ ਹੁਣ ਉਹ ਗੱਟੂ ਚੱਲਿਆ ਸੀ ਤੇ 10 12 ਸਾਲ, ਉਹ ਵੀ ਹੁਣ ਉਹਦਾ ਐਂਡ ਹੋ ਗਿਆ ਬਸ।
ਸੋ ਕਿੰਨੇ ਦੀ ਫਿਰ ਤੁਸੀਂ ਚਰੱਕਰੀ ਤੇ ਕਿੰਨੇ ਦਾ ਪਿੰਨਾ ਵੇਚਦੇ ਹੋ ਫਿਰ ਤੁਸੀਂ?
ਕਿੰਨਾ ਭਾਜੀ, ਉਹ ਇੱਕ ਨੜੇ ਦਾ ਇੱਕ 100 ਦਾ ਤਾਂ ਕੱਚਾ ਨੜਾ ਹੀ ਹੈ।
ਜੀ।
ਤੇ ਅਸੀਂ 150 ਹੀ ਵੇਚਦੇ ਹਾਂ ਲਾ ਕੇ।
ਕੁਛ ਜੀ।
50 ਰੁਪਏ, ਵਾਹ ਵਾਹ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਆਪਾਂ ਬੜੇ ਖੁਸ਼ ਹਾਂ ਪ੍ਰਸ਼ਾਸਨ ਕੋਲੋਂ ਵੀ, ਸਰਕਾਰ ਕੋਲੋਂ ਵੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ, ਤਾਂ ਸਾਡਾ ਵੀ ਜਿਹੜਾ ਕਾਰੋਬਾਰ ਚੱਲਿਆ ਹੈ ਤੇ ਬਹੁਤ ਜ਼ਿਆਦਾ ਖੁਸ਼ ਨੇ। 5 ਤੋਂ 6 ਅੱਡੇ ਲੱਗਦੇ ਸੀਗੇ ਬਟਾਲਾ ਸ਼ਹਿਰ ਦੇ ਵਿੱਚ, ਪਰ ਹੁਣ ਕਿਤੇ ਨਾ ਕਿਤੇ ਇੱਕੋ ਹੀ ਅੱਡਾ ਰਹਿ ਗਿਆ। ਤਾਂ ਕਹਿੰਦੇ ਸਾਡੇ ਕੋਲ ਹੁਣ ਡੋਰ ਨਹੀਂ ਲੱਗਦੀ ਪਈ, ਕਿਉਂਕਿ ਸਮਾਂ ਰਹਿ ਗਿਆ ਥੋੜਾ। ਤਾਂ ਲੋਕ ਜਿਹੜੇ ਆਣ ਕੇ ਕਹਿੰਦੇ ਨੇ ਕਿ ਡੋਰ ਲਗਾ ਕੇ ਦਿਓ, ਤਾਂ ਅਸੀਂ ਉਹਨਾਂ ਨੂੰ ਹੱਥ ਜੋੜ ਦਿੰਦੇ ਆ ਕਿ ਜਿੰਨੀ ਕੁ ਲੱਗੀ ਉਨੀ ਕੁ ਲੈ ਜਾਓ। ਅਗਲੀ ਵਾਰ ਤੁਹਾਡੇ ਜਿਹੜੇ ਅੱਡੇ ਨੇ ਉਹ ਫੇਰ 5-6 ਅੱਡੇ ਜਿਹੜੇ ਨੇ ਬਟਾਲਾ ਸ਼ਹਿਰ ਦੇ ਵਿੱਚ ਲੱਗਣਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੇ ਲੋਕ ਨੇ ਉਹ ਚਾਈਨਾ ਡੋਰ ਤੋਂ ਪਰਹੇਜ਼ ਕਰਕੇ ਤਾਂ ਧਾਗੇ ਵਾਲੀ ਡੋਰ ਹੀ ਵਰਤਣ ਤੇ ਨਾ ਹੀ ਕਿਸੇ ਦਾ ਨੁਕਸਾਨ ਹੋਵੇ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।